ਹਾਂਜੀ ਦੋਸਤੋ, ਸ਼ੁਰੂ ਕਰਦੇ ਹਾਂ ਆਪਾਂ ਆਪਣੀ ਅੱਜ ਦੀ ਕਹਾਣੀ। ਮੇਰਾ ਨਾਮ ਕਰਨਵੀਰ ਸਿੰਘ ਹੈ। ਮੇਰੇ ਮੰਮੀ ਪਾਪਾ ਮੇਰੀ ਜ਼ਿੰਦਗੀ ਦੇ ਫੈਸਲੇ ਅਕਸਰ ਆਪਣੀ ਮਰਜ਼ੀ ਨਾਲ ਹੀ ਕਰਦੇ ਸੀ, ਜੋ ਕਿ ਵਿਆਹ ਉਹ ਵੀ ਉਹਨਾਂ ਨੇ ਹੀ ਕੀਤਾ। ਮੇਰੀ ਮਾਂ ਹਮੇਸ਼ਾ ਹੀ ਚਾਹੁੰਦੀ ਸੀ ਕਿ ਮੇਰਾ ਵਿਆਹ ਉਹਨਾਂ ਦੀ ਸਹੇਲੀ ਦੀ ਕੁੜੀ ਨਾਲ ਹੋਵੇ, ਜੋ ਕਿ ਮੇਰੀ ਬਚਪਨ ਦੀ ਦੋਸਤ ਸੀ ਅਤੇ ਉਹ ਕਈ ਵਾਰ ਸਾਡੇ ਘਰ ਆ ਚੁੱਕੀ ਸੀ। ਉਸ ਨਾਲ ਗੱਲਬਾਤ ਵੀ ਹੋ ਜਾਂਦੀ ਸੀ। ਮੇਰੀ ਮਾਂ ਨੂੰ ਲੱਗਦਾ ਸੀ ਉਹ ਕੁੜੀ ਬਹੁਤ ਸਿਆਣੀ ਹੈ ਅਤੇ ਘਰ ਦੇ ਮਾਹੌਲ ਤੋਂ ਚੰਗੀ ਤਰ੍ਹਾਂ ਜਾਣੂ ਆ ਤੇ ਉਹਨਾਂ ਦੇ ਦਿਲ ਦੇ ਬਹੁਤ ਨੇੜੇ ਆ। ਦੂਜੇ ਪਾਸੇ ਮੇਰੇ ਪਾਪਾ ਚਾਹੁੰਦੇ ਸੀ ਕਿ ਮੇਰਾ ਵਿਆਹ ਉਹਨਾਂ ਦੇ ਦੋਸਤ ਦੀ ਕੁੜੀ ਨਾਲ ਹੋਵੇ। ਉਹ ਦੂਜੇ ਪਿੰਡ ਵਿੱਚ ਰਹਿੰਦੀ ਸੀ ਤੇ ਮੈਂ ਉਸ ਨੂੰ ਕਦੇ ਵੇਖਿਆ ਵੀ ਨਹੀਂ ਸੀ। ਉਸ ਦਾ ਨਾਮ ਹਰਮਨ ਸੀ ਤੇ ਇਹ ਨਾਮ ਮੈਨੂੰ ਕਦੇ ਪਸੰਦ ਹੀ ਨਹੀਂ ਆਇਆ ਸੀ। ਨਾ ਹੀ ਉਸ ਨਾਲ ਮੇਰਾ ਕਦੇ ਕੋਈ ਲਗਾਵ ਹੋਇਆ ਸੀ, ਨਾ ਹੀ ਕਦੇ ਇੱਦਾਂ ਦਾ ਮੌਕਾ ਆਇਆ ਕਿ ਮੈਂ ਉਸ ਨਾਲ ਗੱਲ ਕਰ ਸਕਾਂ ਜਾਂ ਉਸ ਨੂੰ ਜਾਣ ਸਕਾਂ। ਮੇਰੇ ਪਾਪਾ ਦੀ ਗੱਲ ਘਰ ਵਿੱਚ ਆਖਰੀ ਫੈਸਲਾ ਹੁੰਦੀ ਸੀ, ਇਸ ਲਈ ਉਹਨਾਂ ਦੀ ਗੱਲ ਮੈਂ ਮੰਨ ਲਈ। ਹਰਮਨ ਨਾਲ ਮੇਰੇ ਰੋਕੇ ਦੀ ਤਰੀਕ ਤੈਅ ਕਰ ਦਿੱਤੀ ਗਈ। ਮੇਰੇ ਮਨ ਵਿੱਚ ਇਹ ਗੱਲ ਘਰ ਕਰ ਗਈ ਤੇ ਮੈਂ ਵਿਦੇਸ਼ ਜਾਣ ਦੀ ਤਿਆਰੀ ਕਰ ਰਿਹਾ ਸੀ। ਮੈਨੂੰ ਲੱਗਦਾ ਸੀ ਕਿ ਇੱਕ ਪਿੰਡ ਦੀ ਕੁੜੀ ਮੇਰੇ ਸੁਪਨਿਆਂ ਵਿੱਚ ਮੇਰਾ ਸਾਥ ਨਹੀਂ ਦੇ ਸਕਦੀ। ਮੇਰੀ ਸੋਚ ਥੋੜ੍ਹੀ ਅਲੱਗ ਸੀ। ਮੇਰੀ ਜ਼ਿੰਦਗੀ ਵਿੱਚ ਇੱਦਾਂ ਇੱਕ ਪਿੰਡ ਦੀ ਕੁੜੀ ਦਾ ਹੋਣਾ ਮੈਨੂੰ ਇਹ ਖਾਲੀਪਣ ਜਿਹਾ ਲੱਗਦਾ ਸੀ। ਮੇਰੀ ਮਾਂ ਚੁੱਪ ਹੋ ਗਈ, ਪਰ ਉਹਨਾਂ ਦੇ ਦਿਮਾਗ ਵਿੱਚ ਬਹੁਤ ਕੁਝ ਚੱਲ ਰਿਹਾ ਸੀ। ਇੱਕ ਦਿਨ ਉਹਨਾਂ ਨੇ ਮੈਨੂੰ ਆਪਣੇ ਕੋਲ ਇਕੱਲਿਆਂ ਬੁਲਾਇਆ ਤੇ ਮੈਨੂੰ ਆਪਣੇ ਕੋਲ ਬਿਠਾ ਕੇ ਕਹਿਣ ਲੱਗੀ ਕਿ ਪੁੱਤ, ਜੇ ਤੈਨੂੰ ਹਰਮਨ ਨਹੀਂ ਪਸੰਦ ਤਾਂ ਤੂੰ ਉਸ ਨੂੰ ਤਲਾਕ ਦੇ ਦੇਵੀਂ। ਮੇਰੇ ਚਿਹਰੇ 'ਤੇ ਉਦਾਸੀ ਦੇਖ ਕੇ ਉਹਨਾਂ ਨੇ ਹੋਰ ਸਪਸ਼ਟ ਕੀਤਾ, ਦੇਖ ਪੁੱਤ, ਤੇਰੇ ਪਾਪਾ ਕਦੇ ਵੀ ਮੇਰੀ ਸਹੇਲੀ ਦੀ ਕੁੜੀ ਨਾਲ ਤੇਰਾ ਵਿਆਹ ਨਹੀਂ ਕਰਨਗੇ, ਕਿਉਂਕਿ ਉਹ ਹਮੇਸ਼ਾ ਆਪਣੀ ਗੱਲ ਮਨਾਉਣਾ ਚਾਹੁੰਦੇ ਨੇ। ਇੱਕ ਵਾਰ ਹਰਮਨ ਨਾਲ ਵਿਆਹ ਕਰਾ ਲਾ ਤੇ ਉਹਨਾਂ ਦੀ ਜਿੱਦ ਪੂਰੀ ਹੋ ਜਾਵੇਗੀ, ਫਿਰ ਤੂੰ ਉਸਨੂੰ ਛੱਡ ਦੇਵੀਂ। ਮੈਂ ਤੇਰਾ ਵਿਆਹ ਮੇਰੀ ਸਹੇਲੀ ਦੀ ਕੁੜੀ ਨਾਲ ਕਰਵਾ ਦੇਵਾਂਗੀ, ਜੋ ਤੈਨੂੰ ਵੀ ਪਸੰਦ ਹੈ ਤੇ ਤੇਰੇ ਦਿਲ ਦੇ ਨੇੜੇ ਵੀ ਆ। ਇਹ ਸੁਣ ਕੇ ਮੇਰੇ ਅੰਦਰ ਚੀਸ ਉੱਠੀ, ਜਿਵੇਂ ਮੇਰੇ 'ਤੇ ਕੋਈ ਪਹਾੜ ਡਿੱਗ ਗਿਆ ਹੋਵੇ। ਮਾਂ ਦੀ ਚਲਾਕੀ 'ਤੇ ਮੈਂ ਹੈਰਾਨ ਰਹਿ ਗਿਆ ਤੇ ਥੋੜ੍ਹੀ ਰਾਹਤ ਵੀ ਮਿਲੀ, ਇਹ ਸੋਚ ਕੇ ਕਿ ਸ਼ਾਇਦ ਮੇਰੇ ਮਨ ਦੀ ਗੱਲ ਪੂਰੀ ਹੋ ਜਾਵੇਗੀ। ਉਦੋਂ ਹੀ ਅੰਤਰ ਆਤਮਾ ਨੇ ਆਵਾਜ਼ ਦਿੱਤੀ, ਇਹ ਤਾਂ ਹਰਮਨ ਨਾਲ ਅਨਿਆਂ ਹੋਵੇਗਾ, ਕਿਉਂਕਿ ਉਹਦੀ ਕੋਈ ਗਲਤੀ ਨਹੀਂ, ਉਹ ਤਾਂ ਬਸ ਇਸ ਖੇਡ ਦੀ ਇੱਕ ਕਠਪੁਤਲੀ ਸੀ। ਪਰ ਮੇਰੀ ਮਾਂ ਨੇ ਮੈਨੂੰ ਇੱਕ ਹੋਰ ਗੱਲ ਕਹਿ ਦਿੱਤੀ, ਜਿਸ ਦੇ ਨਾਲ ਸਾਰੀ ਹਮਦਰਦੀ ਖਤਮ ਹੋ ਗਈ। ਉਹਨਾਂ ਨੇ ਕਿਹਾ ਕਿ ਉਹ ਕੁੜੀ ਬਹੁਤ ਚਰਿੱਤਰਹੀਣ ਹੈ, ਪੂਰੇ ਪਿੰਡ ਦੇ ਮੁੰਡੇ ਉਸ ਦੇ ਪਿੱਛੇ ਲੱਗੇ ਰਹਿੰਦੇ ਨੇ, ਉਸ ਦਾ ਚਾਲ ਚੱਲਣ ਬਹੁਤ ਖਰਾਬ ਹੈ, ਕੋਈ ਵੀ ਭਲਾ ਮੁੰਡਾ ਉਸ ਨਾਲ ਵਿਆਹ ਨਹੀਂ ਕਰਵਾਵੇਗਾ। ਤੇ ਇਹ ਸੁਣ ਕੇ ਮੈਨੂੰ ਬਹੁਤ ਜ਼ਿਆਦਾ ਗੁੱਸਾ ਆਇਆ। ਮੈਂ ਕਿਹਾ, ਠੀਕ ਆ ਮੰਮੀ, ਜੇਕਰ ਇਹ ਗੱਲ ਹੈ ਤਾਂ ਮੈਂ ਇੱਦਾਂ ਹੀ ਕਰਾਂਗਾ ਜਿਵੇਂ ਤੁਸੀਂ ਕਹਿੰਦੇ ਹੋ।
ਵਿਆਹ ਦੀਆਂ ਤਿਆਰੀਆਂ ਤੇਜ਼ੀ ਨਾਲ ਹੋਣ ਲੱਗੀਆਂ। ਹਰ ਪਾਸੇ ਖੁਸ਼ੀਆਂ ਦੀਆਂ ਗੱਲਾਂ ਹੋਣ ਲੱਗੀਆਂ, ਪਰ ਮੈਂ ਅੰਦਰੋਂ ਬਹੁਤ ਬੇਚੈਨ ਸੀ। ਮੈਂ ਹਰਮਨ ਨੂੰ ਕਦੇ ਵੀ ਵੇਖਿਆ ਨਹੀਂ ਸੀ ਤੇ ਨਾ ਹੀ ਉਸ ਦੀ ਕੋਈ ਫੋਟੋ ਵੇਖੀ ਸੀ, ਨਾ ਹੀ ਉਸ ਨਾਲ ਕਦੇ ਕੋਈ ਗੱਲ ਕੀਤੀ ਸੀ, ਨਾ ਹੀ ਕਦੇ ਉਸ ਬਾਰੇ ਕੁਝ ਜਾਣਨ ਦੀ ਕੋਸ਼ਿਸ਼ ਕੀਤੀ ਸੀ। ਮੇਰੇ ਮੰਮੀ-ਪਾਪਾ ਨੇ ਕਿਹਾ ਸੀ ਕਿ ਕੁੜੀ ਵਾਲੇ ਵਿਆਹ ਤੋਂ ਦੋ ਦਿਨ ਪਹਿਲਾਂ ਸ਼ਹਿਰ ਆਉਣਗੇ, ਵਿਆਹ ਦੀਆਂ ਰਸਮਾਂ ਪੂਰੀਆਂ ਕਰਕੇ ਅਗਲੇ ਦਿਨ ਵਾਪਸ ਚਲੇ ਜਾਣਗੇ ਤੇ ਕੁੜੀ ਇੱਥੇ ਮੇਰੇ ਨਾਲ ਰਹੇਗੀ। ਮੈਨੂੰ ਇਸ ਵਿਵਹਾਰ 'ਤੇ ਹੈਰਾਨੀ ਵੀ ਹੋਈ ਕਿ ਉਹ ਆਪਣੀ ਧੀ ਦਾ ਵਿਆਹ ਇੰਨੀ ਸਾਦਗੀ ਨਾਲ ਕਿਉਂ ਕਰਨਾ ਚਾਹੁੰਦੇ ਨੇ, ਜਿਵੇਂ ਇਹ ਸਿਰਫ਼ ਇੱਕ ਰਸਮੀ ਕਾਰਵਾਈ ਹੋਵੇ। ਮੇਰੇ ਦੋਸਤ ਤੇ ਰਿਸ਼ਤੇਦਾਰ ਤਿਆਰੀਆਂ ਵਿੱਚ ਲੱਗ ਗਏ। ਵਿਆਹ ਦੇ ਕਾਰਡ ਵੰਡੇ ਜਾ ਰਹੇ ਸੀ। ਘਰ ਦੇ ਹਰ ਇੱਕ ਕੋਨੇ ਵਿੱਚ ਖੁਸ਼ੀਆਂ ਦੀ ਗੂੰਜ ਸੀ। ਪਰ ਮੇਰਾ ਮਨ ਕਿਤੇ ਹੋਰ ਲੱਗਿਆ ਹੋਇਆ ਸੀ। ਮੈਂ ਬਾਰ-ਬਾਰ ਆਪਣੇ ਬਚਪਨ ਦੀ ਸਹੇਲੀ ਨੂੰ ਯਾਦ ਕਰਦਾ, ਜਿਸ ਦੇ ਨਾਲ ਮੇਰੀ ਕਦੇ ਕੋਈ ਗਹਿਰੀ ਗੱਲਬਾਤ ਨਹੀਂ ਹੋਈ ਸੀ, ਪਰ ਇੱਕ ਲਗਾਵ ਜਿਹਾ ਜ਼ਰੂਰ ਸੀ। ਉਸ ਦੀਆਂ ਗੱਲਾਂ, ਉਸ ਦੀਆਂ ਸ਼ਰਾਰਤਾਂ ਮੈਨੂੰ ਯਾਦ ਆ ਰਹੀਆਂ ਸੀ। ਮੈਂ ਕਈ ਵਾਰ ਸੋਚਿਆ ਕਿ ਮੈਂ ਆਪਣੇ ਪਾਪਾ ਨਾਲ ਗੱਲ ਕਰਾਂ, ਉਹਨਾਂ ਨੂੰ ਸਮਝਾਵਾਂ ਕਿ ਮੈਂ ਇਸ ਵਿਆਹ ਤੋਂ ਖੁਸ਼ ਨਹੀਂ ਹਾਂ, ਪਰ ਹਿੰਮਤ ਨਾ ਹੋਈ, ਕਿਉਂਕਿ ਮੈਨੂੰ ਪਤਾ ਸੀ ਕਿ ਉਹ ਆਪਣੇ ਫੈਸਲੇ ਤੋਂ ਕਦੇ ਵੀ ਪਿੱਛੇ ਨਹੀਂ ਹਟਣਗੇ। ਉਹਨਾਂ ਦਾ ਫੈਸਲਾ ਆਖਰੀ ਫੈਸਲਾ ਹੁੰਦਾ। ਉਹਨਾਂ ਦੀਆਂ ਅੱਖਾਂ ਵਿੱਚ ਆਦੇਸ਼ ਹੁੰਦਾ, ਉਹਨਾਂ ਦੀਆਂ ਅੱਖਾਂ ਵਿੱਚ ਅਧਿਕਾਰ ਹੁੰਦਾ। ਉਹ ਚਾਹੁੰਦੇ ਸੀ ਉਹਨਾਂ ਦਾ ਪੁੱਤ ਉਹੀ ਜ਼ਿੰਦਗੀ ਉਵੇਂ ਜੀਵੇ ਜਿਵੇਂ ਉਹ ਚਾਹੁੰਦੇ ਨੇ। ਹੁਣ ਵਿਆਹ ਦੀ ਤਰੀਕ ਨੇੜੇ ਆ ਰਹੀ ਸੀ ਤੇ ਘਰ ਵਿੱਚ ਮਹਿਮਾਨ ਆਉਣ ਲੱਗੇ। ਮੇਰੀ ਮਾਂ ਚੁੱਪ ਸੀ, ਪਰ ਉਹ ਅੰਦਰੋਂ-ਅੰਦਰੋਂ ਬਹੁਤ ਖੁਸ਼ ਸੀ। ਉਹਨਾਂ ਨੂੰ ਵਿਸ਼ਵਾਸ ਸੀ ਕਿ ਉਹਨਾਂ ਦੀ ਯੋਜਨਾ ਸਫਲ ਹੋ ਜਾਵੇਗੀ, ਉਹਨਾਂ ਦੀ ਗੱਲ ਪੂਰੀ ਹੋ ਜਾਵੇਗੀ। ਮੈਨੂੰ ਵੀ ਇਹੀ ਲੱਗ ਰਿਹਾ ਸੀ, ਬੱਸ ਕੁਝ ਦਿਨਾਂ ਦੀ ਗੱਲ ਹੈ, ਵਿਆਹ ਹੋ ਜਾਵੇਗਾ, ਫਿਰ ਤਲਾਕ ਹੋ ਜਾਵੇਗਾ, ਫਿਰ ਮੈਂ ਆਪਣੇ ਪਸੰਦ ਦੀ ਕੁੜੀ ਨਾਲ ਵਿਆਹ ਕਰਾਂਗਾ। ਇਹ ਸਭ ਮੇਰੇ ਮਨ ਵਿੱਚ ਚੱਲਦਾ ਰਿਹਾ। ਇੱਕ ਪਾਸੇ ਮੇਰੀ ਅੰਤਰ-ਆਤਮਾ ਦੀ ਆਵਾਜ਼, ਦੂਜੇ ਪਾਸੇ ਮੇਰੀ ਮਾਂ ਦਾ ਪਿਆਰ ਤੇ ਤੀਜੇ ਪਾਸੇ ਮੇਰੇ ਬਾਪੂ ਦਾ ਆਦੇਸ਼, ਚੌਥੇ ਪਾਸੇ ਮੇਰੀ ਬਚਪਨ ਦੀ ਦੋਸਤ ਦੀ ਯਾਦ ਤੇ ਪੰਜਵੇਂ ਪਾਸੇ ਹਰਮਨ ਦਾ ਅਣਦੇਖਿਆ ਚਿਹਰਾ। ਮੇਰੀ ਜ਼ਿੰਦਗੀ ਦੇ ਇਹ ਅਜੀਬ ਜਿਹੀ ਬੇਚੈਨੀ, ਰਾਤਾਂ ਨੂੰ ਨੀਂਦ ਨਾ ਆਉਣੀ ਤੇ ਦਿਨ ਨੂੰ ਚੈਨ। ਕਈ ਵਾਰ ਮੈਂ ਅਰਦਾਸ ਕੀਤੀ ਕਿ ਕੋਈ ਇੱਦਾਂ ਦਾ ਚਮਤਕਾਰ ਹੋ ਜਾਵੇ ਕਿ ਵਿਆਹ ਨਾ ਹੋਵੇ, ਹਰਮਨ ਵੱਲੋਂ ਨਾਂਹ ਹੋ ਜਾਵੇ, ਪਰ ਇੱਦਾਂ ਨਾ ਹੋਇਆ। ਵਿਆਹ ਦਾ ਦਿਨ ਆ ਗਿਆ। ਹਰਮਨ ਦੇ ਘਰ ਵਾਲੇ ਪਿੰਡੋਂ ਆਏ ਹੋਏ ਸੀ। ਬਹੁਤ ਸਧਾਰਨ ਲੋਕ ਸੀ। ਉਹਨਾਂ ਦੇ ਚਿਹਰੇ 'ਤੇ ਨਿਮਰਤਾ ਸੀ। ਉਹਨਾਂ ਦੇ ਬੋਲ-ਚਾਲ ਵਿੱਚ ਵੀ ਨਰਮੀ ਸੀ। ਉਹ ਲੋਕ ਕਿਸੇ ਦਿਖਾਵੇ ਜਾਂ ਸ਼ਾਨੋ-ਸ਼ੌਕਤ ਦੇ ਕਾਇਲ ਨਹੀਂ ਸੀ। ਉਹਨਾਂ ਨੇ ਰਸਮ ਨਿਭਾਈ, ਅਗਲੇ ਦਿਨ ਵਾਪਸ ਜਾਣ ਦੀ ਤਿਆਰੀ ਕਰਨ ਲੱਗੇ। ਹੁਣ ਹਰਮਨ ਮੇਰੇ ਘਰ ਦੀ ਨੂੰਹ ਬਣ ਚੁੱਕੀ ਸੀ। ਉਹ ਮੇਰੇ ਕਮਰੇ ਵਿੱਚ ਆ ਗਈ ਸੀ। ਮੇਰੇ ਦਿਲ ਵਿੱਚ ਇੱਕ ਅਜੀਬ ਜਿਹੀ ਭਾਵਨਾ ਸੀ। ਮੈਂ ਹੌਲੀ ਜਿਹੀ ਕਮਰੇ ਦਾ ਦਰਵਾਜ਼ਾ ਬੰਦ ਕੀਤਾ, ਹਰਮਨ ਵੱਲ ਵੇਖਿਆ ਤੇ ਕਮਰੇ ਵਿੱਚ ਦਾਖਲ ਹੋਇਆ।
ਹਰਮਨ ਘੁੰਡ ਕੱਢ ਕੇ ਬੈਠੀ ਸੀ। ਉਸ ਨੂੰ ਦੇਖਦੇ ਹੀ ਮੇਰੇ ਦਿਲ ਵਿੱਚ ਫਿਰ ਤੋਂ ਨਫ਼ਰਤ ਦੀ ਲਹਿਰ ਦੌੜ ਗਈ। ਕੱਪੜਿਆਂ ਦਾ ਰੰਗ ਐਵੇਂ ਲੱਗ ਰਿਹਾ ਸੀ ਜਿਵੇਂ ਕਿਸੇ ਪੁਰਾਣੇ ਜ਼ਮਾਨੇ ਦਾ ਪੇਂਡੂ ਵਿਆਹ ਹੋ ਰਿਹਾ ਹੋਵੇ। ਉਸ ਦੀ ਮਹਿੰਦੀ ਦਾ ਰੰਗ ਫਿੱਕਾ ਸੀ, ਜਿਵੇਂ ਜ਼ਬਰਦਸਤੀ ਲਾਈ ਗਈ ਹੋਵੇ। ਉਹਦੇ ਪੈਰਾਂ ਵਿੱਚ ਗੂੜ੍ਹੇ ਗੁਲਾਬੀ ਰੰਗ ਦੀ ਨੇਲ ਪਾਲਿਸ਼, ਜੋ ਕਿ ਮਹਿੰਦੀ ਦੇ ਰੰਗ ਤੋਂ ਵੀ ਜ਼ਿਆਦਾ ਚੁੱਭ ਰਹੀ ਸੀ। ਇਹ ਸਭ ਕੁਝ ਵੇਖ ਕੇ ਮੈਨੂੰ ਬਹੁਤ ਪਰੇਸ਼ਾਨੀ ਹੋਈ। ਮੈਨੂੰ ਉਹ ਗੱਲਾਂ ਯਾਦ ਆਉਣ ਲੱਗੀਆਂ ਜੋ ਮੇਰੀ ਮਾਂ ਨੇ ਕਹੀਆਂ ਸੀ, ਇਹ ਕੁੜੀ ਕਿਸੇ ਵੀ ਤਰ੍ਹਾਂ ਮੇਰੇ ਸੁਪਨਿਆਂ ਦੀ ਕਲਪਨਾ 'ਤੇ ਖਰੀ ਨਹੀਂ ਉਤਰੇਗੀ। ਉਹਦੇ ਬੋਲਚਾਲ ਵਿੱਚ ਮਾਸੂਮੀਅਤ ਜਾਂ ਚਲਾਕੀ, ਇਹ ਗੱਲ ਮੇਰੇ ਲਈ ਕੋਈ ਮਾਇਨੇ ਨਹੀਂ ਰੱਖਦੀ ਸੀ। ਮੇਰੇ ਦਿਮਾਗ ਵਿੱਚ ਬੱਸ ਇੱਕ ਹੀ ਗੱਲ ਚੱਲ ਰਹੀ ਸੀ ਕਿ ਮੈਂ ਇਸ ਨੂੰ ਤਲਾਕ ਦੇਣਾ ਹੈ। ਮੇਰੀ ਮਾਂ ਨੇ ਕਿਹਾ ਸੀ ਕਿ ਕੁਝ ਦਿਨ ਲੰਘਣ ਦਿਓ, ਫਿਰ ਮੌਕਾ ਵੇਖ ਕੇ ਤਲਾਕ ਦੇ ਦੇਵਾਂਗੇ ਤਾਂ ਕਿ ਗੱਲ ਜ਼ਿਆਦਾ ਨਾ ਫੈਲੇ। ਪਰ ਮੇਰੇ ਅੰਦਰ ਜੋ ਤੂਫ਼ਾਨ ਸੀ, ਉਹ ਕਿਸੇ ਸਬਰ ਨੂੰ ਮੰਨਣ ਵਾਲਾ ਨਹੀਂ ਸੀ। ਜਦੋਂ ਮੈਂ ਸੋਚਿਆ ਕਿ ਮੈਂ ਜਦੋਂ ਨਾਲ ਰਹਿਣਾ ਹੀ ਨਹੀਂ, ਫਿਰ ਇੱਕ ਪਲ ਲਈ ਉਸ ਦਾ ਚਿਹਰਾ ਬਰਦਾਸ਼ਤ ਹੀ ਨਹੀਂ ਕਰਨਾ, ਫਿਰ ਇਸ ਝੂਠੇ ਰਿਸ਼ਤੇ ਦੀ ਰਸਮ ਕਿਉਂ ਨਿਭਾਉਣੀ ਆ? ਮੈਂ ਬਿਨਾਂ ਕੋਈ ਗੱਲ ਕੀਤੇ, ਬਿਨਾਂ ਉਸ ਦਾ ਘੁੰਡ ਚੁੱਕੇ ਇਹ ਕਹਿ ਦਿੱਤਾ, ਮੈਂ ਤੈਨੂੰ ਜਲਦੀ ਤਲਾਕ ਦੇਣ ਵਾਲਾ ਹਾਂ। ਉਹ ਇੱਕ ਪਲ ਲਈ ਸੁੰਨ ਹੋ ਗਈ। ਫਿਰ ਉਸ ਦੇ ਬੁੱਲ੍ਹਾਂ ਵਿੱਚੋਂ ਇੱਕ ਦਬੀ ਜਿਹੀ ਸਿਸਕੀ ਦੀ ਆਵਾਜ਼ ਨਿਕਲੀ ਤੇ ਉਹ ਫੁੱਟ-ਫੁੱਟ ਕੇ ਰੋਣ ਲੱਗੀ। ਉਸ ਦੀਆਂ ਸਿਸਕੀਆਂ ਵਿੱਚ ਬੇਬਸੀ ਸੀ, ਇੱਕ ਸਵਾਲ ਸੀ, ਇੱਕ ਮਾਤਮ ਸੀ। ਪਰ ਮੇਰੇ ਅੰਦਰ ਕੋਈ ਨਰਮੀ ਨਾ ਆਈ। ਮੈਂ ਚੁੱਪਚਾਪ ਦਰਵਾਜ਼ਾ ਖੋਲ੍ਹ ਕੇ ਕਮਰੇ ਵਿੱਚੋਂ ਬਾਹਰ ਨਿਕਲ ਗਿਆ, ਜਿਵੇਂ ਕੁਝ ਹੋਇਆ ਹੀ ਨਾ ਹੋਵੇ। ਜਿਵੇਂ ਮੈਂ ਕੋਈ ਜ਼ਿੰਮੇਵਾਰੀ ਨਿਭਾ ਕੇ ਖ਼ੁਦ ਨੂੰ ਮੁਕਤ ਕਰ ਲਿਆ ਹੋਵੇ, ਜਿਵੇਂ ਮੇਰੇ ਮੋਢਿਆਂ ਤੋਂ ਕੋਈ ਬੋਝ ਉਤਰ ਗਿਆ ਹੋਵੇ। ਮੇਰੇ ਕਦਮ ਬਾਹਰ ਵੱਲ ਸੀ। ਮੇਰੀ ਸੋਚ ਹੁਣ ਆਜ਼ਾਦ ਹੋ ਚੁੱਕੀ ਸੀ। ਮੇਰੇ ਚਿਹਰੇ 'ਤੇ ਕੋਈ ਭਾਵ ਨਹੀਂ ਸੀ। ਮੇਰੇ ਦਿਲ ਵਿੱਚ ਕੋਈ ਦੁੱਖ ਨਹੀਂ ਸੀ। ਮੈਂ ਆਪਣੇ ਕਮਰੇ ਵਿੱਚ ਗਿਆ, ਦਰਵਾਜ਼ਾ ਬੰਦ ਕਰ ਲਿਆ। ਕੁਝ ਦੇਰ ਚੁੱਪਚਾਪ ਬੈਠਾ ਰਿਹਾ। ਫਿਰ ਮੈਂ ਫ਼ੋਨ ਚੁੱਕਿਆ ਤੇ ਆਪਣੇ ਦੋਸਤ ਨੂੰ ਫ਼ੋਨ ਲਾ ਲਿਆ। ਕਿਹਾ ਕਿ ਹੁਣ ਕੋਈ ਰੁਕਾਵਟ ਨਹੀਂ ਬਚੀ, ਹੁਣ ਮੈਂ ਬਾਹਰ ਜਾਣਾ, ਜਲਦੀ ਟਿਕਟ ਦਾ ਇੰਤਜ਼ਾਮ ਕਰੋ। ਅਗਲੀ ਉਡਾਣ ਨਾਲ ਨਿਕਲਣਾ। ਜਦੋਂ ਮੇਰੇ ਪਾਪਾ ਨੂੰ ਇਸ ਗੱਲ ਦੀ ਖ਼ਬਰ ਮਿਲੀ ਤਾਂ ਘਰ ਵਿੱਚ ਜਿਵੇਂ ਤੂਫ਼ਾਨ ਆ ਗਿਆ ਹੋਵੇ। ਹਰ ਕਮਰੇ ਵਿੱਚੋਂ ਚੀਕਾਂ ਸੁਣਾਈ ਦੇਣ ਲੱਗੀਆਂ। ਮੇਰੀਆਂ ਛੋਟੀਆਂ ਭੈਣਾਂ ਡਰ ਗਈਆਂ। ਮੇਰੀ ਮਾਂ ਹੈਰਾਨ ਰਹਿ ਗਈ, ਪਰ ਚੁੱਪ ਰਹੀ, ਕਿਉਂਕਿ ਇਹ ਸਾਰੀ ਯੋਜਨਾ ਉਹਨਾਂ ਦੀ ਤਾਂ ਬਣਾਈ ਹੋਈ ਸੀ। ਉਹਨਾਂ ਨੂੰ ਮੇਰੇ ਫ਼ੈਸਲੇ 'ਤੇ ਪਛਤਾਵਾ ਨਹੀਂ ਹੋਇਆ, ਸਗੋਂ ਉਹ ਤਾਂ ਸੰਤੁਸ਼ਟ ਸੀ। ਉਹਨਾਂ ਨੇ ਇਹ ਸਭ ਕਿਹਾ ਕਿ ਮੁੰਡੇ ਦਾ ਮਨ ਨਹੀਂ ਮੰਨਿਆ ਤਾਂ ਕੀ ਕੀਤਾ ਜਾ ਸਕਦਾ। ਮੇਰੇ ਪਾਪਾ ਨੇ ਮੈਨੂੰ ਕਮਰੇ ਵਿੱਚ ਬੁਲਾਇਆ। ਉਹਨਾਂ ਨੇ ਪਹਿਲੀ ਵਾਰ ਮੈਨੂੰ ਗੁੱਸੇ ਨਾਲ ਵੇਖਿਆ ਤੇ ਪੁੱਛਿਆ, ਇਹ ਕੀ ਤਮਾਸ਼ਾ ਹੈ? ਮੈਂ ਉਹਨਾਂ ਦੀਆਂ ਅੱਖਾਂ ਵਿੱਚ ਵੇਖਿਆ ਤੇ ਕੁਝ ਨਾ ਕਿਹਾ। ਉਹਨਾਂ ਨੇ ਫਿਰ ਪੁੱਛਿਆ ਕਿ ਹਰਮਨ ਵਿੱਚ ਕੋਈ ਕਮੀ ਆ? ਮੈਂ ਬਿਨਾਂ ਸਿਰ ਝੁਕਾਏ ਕਿਹਾ, ਉਹ ਮੇਰੇ ਨਾਲ ਬਦਤਮੀਜ਼ੀ ਨਾਲ ਪੇਸ਼ ਆਈ।
ਉਸਨੇ ਇੱਕ ਏਦਾਂ ਦੀ ਗੱਲ ਕੀਤੀ ਜਿਸ ਨੂੰ ਮੈਂ ਸਹਿਣ ਨਹੀਂ ਕਰ ਸਕਿਆ। ਮੇਰੇ ਪਾਪਾ ਨੇ ਕਿਹਾ ਕਿ ਪਹਿਲੀ ਰਾਤ ਕੋਈ ਏਦਾਂ ਕਿਵੇਂ ਕਰ ਸਕਦਾ ਹੈ? ਮੈਂ ਕਿਹਾ, ਮਜਬੂਰੀ ਵਿੱਚ ਸੀ ਉਹ। ਮੈਨੂੰ ਬਰਦਾਸ਼ਤ ਨਹੀਂ ਹੋਈ। ਮੈਂ ਕਿਹਾ, ਮੈਂ ਇਸ ਵਿਆਹ ਲਈ ਤਿਆਰ ਨਹੀਂ ਸੀ, ਪਰ ਮੈਨੂੰ ਮਜਬੂਰ ਕੀਤਾ ਗਿਆ। ਸਭ ਨੂੰ ਇਹ ਕਹਾਣੀ ਸੁਣਾ ਦਿੱਤੀ ਕਿ ਹਰਮਨ ਨੇ ਮੇਰੇ ਨਾਲ ਦੁਰਵਿਵਹਾਰ ਕੀਤਾ। ਕੁਝ ਲੋਕਾਂ ਨੇ ਵਿਸ਼ਵਾਸ ਕੀਤਾ, ਕੁਝ ਨੇ ਨਾ ਕੀਤਾ, ਪਰ ਇਹ ਗੱਲ ਸਾਰੇ ਫੈਲ ਗਈ ਤੇ ਹਰਮਨ ਆਪਣੇ ਪੇਕੇ ਪਿੰਡ ਵਾਪਸ ਚਲੀ ਗਈ। ਉਹ ਇੱਕ ਸ਼ਾਂਤ ਸੁਭਾਅ ਦੀ ਕੁੜੀ ਸੀ। ਉਸਨੇ ਕੁਝ ਨਹੀਂ ਕਿਹਾ, ਬੱਸ ਚੁੱਪਚਾਪ ਸਹਿ ਲਿਆ। ਉਸਦੇ ਨਾਲ ਕੀ ਹੋਇਆ, ਇਹ ਕਿਸੇ ਨੇ ਨਾ ਪੁੱਛਿਆ ਤੇ ਨਾ ਹੀ ਸੋਚਿਆ। ਦੋ ਦਿਨ ਬਾਅਦ ਮੈਂ ਆਪਣਾ ਸਮਾਨ ਪੈਕ ਕੀਤਾ ਤੇ ਆਪਣੀ ਮਾਂ ਨੂੰ ਗਲ ਨਾਲ ਲਾਇਆ ਤੇ ਕਿਹਾ, ਹੁਣ ਤੂੰ ਚੈਨ ਨਾਲ ਕੰਮ ਕਰੀਂ। ਤਿੰਨ ਸਾਲ ਬਾਅਦ ਅਸੀਂ ਤੇਰਾ ਵਿਆਹ ਮੇਰੀ ਸਹੇਲੀ ਦੀ ਕੁੜੀ ਨਾਲ ਕਰਵਾ ਦਿਆਂਗੇ। ਉਹਨਾਂ ਨੂੰ ਵੀ ਹੁਣ ਏਦਾਂ ਦੇ ਮੁੰਡੇ ਦਾ ਰਿਸ਼ਤਾ ਚਾਹੀਦਾ ਜੋ ਵਿਦੇਸ਼ ਵਿੱਚ ਕਮਾਉਂਦਾ ਹੋਵੇ। ਮੈਂ ਮਾਂ ਨੂੰ ਵੇਖਿਆ, ਹਲਕੀ ਮੁਸਕਾਨ ਦਿੱਤੀ ਤੇ ਕਿਹਾ, ਹੁਣ ਮੈਂ ਕਿਸੇ ਨਾਲ ਵਿਆਹ ਨਹੀਂ ਕਰਵਾਵਾਂਗਾ। ਮੈਨੂੰ ਕਿਸੇ ਨਾਲ ਪਿਆਰ ਨਹੀਂ ਆ, ਮੈਨੂੰ ਕੇਵਲ ਖੁਦ ਨਾਲ ਪਿਆਰ ਹੈ। ਮੈਨੂੰ ਸਿਰਫ਼ ਆਪਣੀ ਆਜ਼ਾਦੀ ਚਾਹੀਦੀ ਹੈ। ਉਹ ਕੁੜੀ ਮੈਨੂੰ ਬਹੁਤ ਸੋਹਣੀ ਲੱਗੀ, ਇਹਦੇ ਵਿੱਚ ਕੋਈ ਸ਼ੱਕ ਨਹੀਂ, ਪਰ ਉਹ ਸਿਰਫ਼ ਇੱਕ ਚਿਹਰਾ ਸੀ, ਇੱਕ ਛਵੀ ਜੋ ਕੁਝ ਪਲ ਲਈ ਚੰਗੀ ਲੱਗੀ ਤੇ ਫਿਰ ਭੁਲਾ ਦਿੱਤੀ ਗਈ। ਮੈਂ ਕਿਹਾ, ਹੁਣ ਮੈਂ ਉੱਥੇ ਹੀ ਵਿਆਹ ਕਰਾਂਗਾ ਜਿੱਥੇ ਮੇਰਾ ਮਨ ਕਰੇਗਾ। ਆਪਣੀ ਇੱਛਾ ਨਾਲ, ਆਪਣੀ ਪਸੰਦ ਨਾਲ। ਹੁਣ ਕੋਈ ਜ਼ੋਰ-ਜ਼ਬਰਦਸਤੀ ਨਹੀਂ ਹੋਵੇਗੀ ਤੇ ਨਾ ਹੀ ਕਿਸੇ ਦੀ ਕੋਈ ਸਲਾਹ ਲਵਾਂਗਾ, ਨਾ ਕਿਸੇ ਨਾਲ ਕੋਈ ਸਮਝੌਤਾ ਕਰਾਂਗਾ। ਮੇਰੀ ਮਾਂ ਦੇ ਸੁਪਨੇ ਹੀ ਉੱਥੇ ਟੁੱਟ ਗਏ, ਮੇਰੇ ਪਾਪਾ ਦੀ ਜ਼ਿੱਦ ਖ਼ਤਮ ਹੋ ਗਈ। ਮੈਂ ਉਹ ਸਭ ਕੁਝ ਪਿੱਛੇ ਛੱਡ ਕੇ ਆਸਟ੍ਰੇਲੀਆ ਚਲਾ ਗਿਆ। ਆਸਟ੍ਰੇਲੀਆ ਜਾਣ ਤੋਂ ਪਹਿਲਾਂ ਮੈਂ ਆਪਣੀ ਘਰਵਾਲੀ ਨੂੰ ਤਲਾਕ ਦੇ ਕਾਗਜ਼ ਭੇਜ ਕੇ ਉਸਨੂੰ ਤਲਾਕ ਦੇ ਦਿੱਤਾ। ਮੈਂ ਸੋਚਿਆ, ਹੁਣ ਮੇਰੀ ਜ਼ਿੰਦਗੀ, ਮੇਰੇ ਫੈਸਲੇ, ਮੇਰੀਆਂ ਇੱਛਾਵਾਂ ਕਿਸੇ ਹੋਰ ਦੇ ਕੰਟਰੋਲ ਵਿੱਚ ਨਹੀਂ ਹੋਣਗੀਆਂ। ਮੈਨੂੰ ਰਿਸ਼ਤਿਆਂ ਦੀਆਂ ਬੇੜੀਆਂ ਨਹੀਂ ਚਾਹੀਦੀਆਂ ਸੀ। ਮੈਂ ਸਮਾਜ ਦੀਆਂ ਪਰੰਪਰਾਵਾਂ ਨਹੀਂ ਨਿਭਾਉਣੀਆਂ ਸੀ। ਮੈਂ ਸਿਰਫ਼ ਅੱਗੇ ਵਧਣਾ ਸੀ, ਆਪਣੇ ਪੈਰਾਂ 'ਤੇ ਖੜ੍ਹਾ ਹੋਣਾ ਸੀ। ਹਰਮਨ ਨਾਲ ਜੋ ਰਿਸ਼ਤਾ ਸੀ, ਉਹ ਖ਼ਤਮ ਹੋ ਗਿਆ। ਇੱਕ ਪਲ ਸੀ ਜੋ ਲੰਘ ਗਿਆ, ਇੱਕ ਨਾਮ ਸੀ ਜੋ ਹੁਣ ਮੇਰੇ ਮਨ ਤੋਂ ਮਿਟ ਚੁੱਕਾ ਸੀ। ਹੁਣ ਮੈਨੂੰ ਨਾ ਹਰਮਨ ਨਾਲ ਕੋਈ ਹਮਦਰਦੀ ਸੀ, ਨਾ ਹੀ ਮੇਰੀ ਸਹੇਲੀ ਤੋਂ ਕੋਈ ਉਮੀਦ। ਨਾ ਪਾਪਾ ਦੇ ਫੈਸਲਿਆਂ ਨਾਲ ਕੋਈ ਜੁੜਾਵ। ਮੈਨੂੰ ਸਿਰਫ਼ ਆਪਣੇ ਸੁਪਨਿਆਂ ਨਾਲ ਮਤਲਬ ਸੀ, ਸਿਰਫ਼ ਆਪਣੇ ਰਸਤੇ ਨਾਲ ਵਾਸਤਾ ਸੀ। ਇੱਥੇ ਆਸਟ੍ਰੇਲੀਆ ਵਿੱਚ ਮੈਂ ਇੱਕ ਨਵੀਂ ਜ਼ਿੰਦਗੀ ਸ਼ੁਰੂ ਕਰਨ ਦੇ ਸੁਪਨੇ ਲੈ ਕੇ ਸਭ ਕੁਝ ਪਿੱਛੇ ਛੱਡ ਦਿੱਤਾ। ਆਪਣਾ ਦੇਸ਼, ਆਪਣੇ ਮਾਂ-ਪਿਓ, ਆਪਣੀ ਪੁਰਾਣੀ ਜ਼ਿੰਦਗੀ ਨੂੰ ਅਲਵਿਦਾ ਕਹਿ ਦਿੱਤਾ। ਦਿਲ ਵਿੱਚ ਇੱਕ ਹੀ ਇਰਾਦਾ ਸੀ, ਖੁਦ ਨੂੰ ਸਾਬਤ ਕਰਨਾ, ਸਫਲ ਹੋ ਕੇ ਦਿਖਾਉਣਾ। ਦਿਲ ਵਿੱਚ ਇੱਕ ਖਾਲੀਪਣ ਸੀ, ਇੱਕ ਇਕੱਲਾਪਣ।
ਜੋ ਸਮੇਂ ਨਾਲ ਹੋਰ ਗਹਿਰਾ ਹੁੰਦਾ ਗਿਆ। ਫਿਰ ਇੱਕ ਦਿਨ ਮੈਂ ਇੱਕ ਕੁੜੀ ਨੂੰ ਵੇਖਿਆ। ਨਾ ਤਾਂ ਉਹ ਮੇਰੇ ਧਰਮ ਦੀ ਸੀ, ਨਾ ਹੀ ਉਹ ਮੇਰੀ ਭਾਸ਼ਾ ਬੋਲਦੀ ਸੀ, ਨਾ ਹੀ ਉਹ ਮੇਰੇ ਦੇਸ਼ ਦੀ ਸੀ। ਪਰ ਉਸ ਦੀਆਂ ਅੱਖਾਂ ਵਿੱਚ ਇੱਕ ਖਿੱਚ ਸੀ, ਉਸ ਦੇ ਅੰਦਾਜ਼ ਵਿੱਚ ਇੱਕ ਮਿਠਾਸ ਸੀ। ਉਹਦੇ ਨਾਲ ਸਮਾਂ ਲੰਘਾਉਣਾ ਮੈਨੂੰ ਚੰਗਾ ਲੱਗਣ ਲੱਗਿਆ। ਗੱਲਾਂ ਕਰਨਾ, ਬਾਹਰ ਘੁੰਮਣਾ-ਫਿਰਨਾ, ਸਾਰਾ ਕੁਝ ਜਾਦੂ ਵਾਂਗ ਲੱਗਣ ਲੱਗਿਆ। ਦਿਲ ਨੇ ਚਾਹਿਆ ਕਿ ਉਸਨੂੰ ਆਪਣੀ ਜ਼ਿੰਦਗੀ ਦਾ ਹਿੱਸਾ ਬਣਾਵਾਂ। ਦਿਲ ਨੇ ਕਿਹਾ ਕਿ ਇੱਕ ਵਾਰ ਫਿਰ ਕਿਸਮਤ ਅਜ਼ਮਾਈ ਜਾਵੇ। ਫਿਰ ਅਸੀਂ ਦੋਵਾਂ ਨੇ ਕੋਰਟ ਮੈਰਿਜ ਕਰ ਲਈ। ਕਾਗਜ਼ੀ ਕਾਰਵਾਈਆਂ ਪੂਰੇ ਹੁੰਦੇ ਹੀ ਅਸੀਂ ਦੋਨੋਂ ਇਕੱਠੇ ਰਹਿਣ ਲੱਗੇ। ਸ਼ੁਰੂਆਤ ਵਿੱਚ ਸਭ ਕੁਝ ਨਵਾਂ ਸੀ ਤੇ ਸਭ ਕੁਝ ਚੰਗਾ ਵੀ ਲੱਗ ਰਿਹਾ ਸੀ। ਉਸ ਦਾ ਅੰਦਾਜ਼, ਉਸ ਦੀਆਂ ਗੱਲਾਂ, ਸਭ ਕੁਝ ਦਿਲ ਨੂੰ ਭਾ ਰਿਹਾ ਸੀ। ਪਰ ਜਿਵੇਂ-ਜਿਵੇਂ ਸਮਾਂ ਲੰਘਦਾ ਗਿਆ, ਹਕੀਕਤ ਸਾਹਮਣੇ ਆਉਣ ਲੱਗੀ। ਫਿਰ ਮੈਨੂੰ ਸਮਝ ਆਉਣ ਲੱਗੀ ਕਿ ਇਹ ਕੁੜੀ ਉੱਦਾਂ ਦੀ ਨਹੀਂ ਜਿੱਦਾਂ ਦੀ ਮੈਂ ਚਾਹੁੰਦਾ ਸੀ। ਉਸ ਦੇ ਜਿਊਣ ਦਾ ਨਜ਼ਰੀਆ ਮੇਰੀ ਸੋਚ ਤੋਂ ਬਿਲਕੁਲ ਵੱਖਰਾ ਸੀ। ਮੈਂ ਇੱਕ ਇੱਦਾਂ ਦਾ ਇਨਸਾਨ ਸੀ ਜੋ ਚਾਹੁੰਦਾ ਸੀ ਕਿ ਜਦੋਂ ਮੈਂ ਕੰਮ ਤੋਂ ਘਰ ਆਵਾਂ ਤਾਂ ਖਾਣਾ ਤਿਆਰ ਹੋਵੇ, ਮੇਰੇ ਕੱਪੜੇ ਸਾਫ਼-ਸੁਥਰੇ ਹੋਣ, ਘਰ ਵਿੱਚ ਸਫ਼ਾਈ ਹੋਵੇ। ਮੇਰੀ ਘਰਵਾਲੀ ਦਾ ਚਿਹਰਾ ਖੁਸ਼ਬੂ ਨਾਲ ਮਹਿਕ ਰਿਹਾ ਹੋਵੇ। ਪਰ ਇੱਥੇ ਸਭ ਕੁਝ ਉਲਟਾ ਸੀ। ਮੈਂ ਥੱਕਿਆ-ਹਾਰਿਆ ਘਰ ਆਉਂਦਾ ਤਾਂ ਉਹ ਕਹਿੰਦੀ, "ਚਲੋ ਖਾਣਾ ਰਲ-ਮਿਲ ਕੇ ਬਣਾਉਂਦੇ ਹਾਂ।" ਤੇ ਕਦੇ-ਕਦੇ ਕਹਿ ਦਿੰਦੀ ਕਿ ਅੱਜ ਤੁਸੀਂ ਖਾਣਾ ਬਣਾ ਲਿਓ, ਮੈਂ ਬਹੁਤ ਥੱਕ ਗਈ ਆਂ। ਮੇਰੇ ਲਈ ਇਹ ਸਭ ਕੁਝ ਨਵਾਂ ਤੇ ਅਜੀਬ ਸੀ। ਇਹ ਰਵੱਈਆ ਮੈਨੂੰ ਪਸੰਦ ਨਹੀਂ ਸੀ। ਮੈਂ ਇਹ ਸੋਚ ਕੇ ਵਿਦੇਸ਼ ਆਉਣ ਦਾ ਫ਼ੈਸਲਾ ਕੀਤਾ ਸੀ ਕਿ ਇੱਥੇ ਮੈਨੂੰ ਆਜ਼ਾਦੀ ਮਿਲੇਗੀ, ਸਕੂਨ ਮਿਲੇਗਾ। ਪਰ ਅਹਿਸਾਸ ਹੋਇਆ ਕਿ ਮੈਂ ਇੱਕ ਇੱਦਾਂ ਦੇ ਰਿਸ਼ਤੇ ਵਿੱਚ ਬੱਝ ਗਿਆ ਜਿੱਥੇ ਪਿਆਰ ਘੱਟ, ਸਮਝੌਤੇ ਜ਼ਿਆਦਾ ਸੀ। ਉਹ ਹਰ ਕੰਮ ਵਿੱਚ ਖ਼ੁਦ ਨੂੰ ਮਰਦ ਜਿਹਾ ਜਤਾਉਣ ਦੀ ਕੋਸ਼ਿਸ਼ ਕਰਦੀ ਸੀ। ਉਹ ਖ਼ੁਦ ਫ਼ੈਸਲੇ ਲੈਣ ਵਾਲੀ ਸੀ, ਆਪਣੇ ਮਨ ਦੀ ਚਲਾਉਣ ਵਾਲੀ ਸੀ। ਉਸਨੂੰ ਕਿਸੇ ਦੀ ਗੱਲ ਸੁਣਨ ਦੀ ਆਦਤ ਨਹੀਂ ਸੀ। ਮੈਂ ਚਾਹੁੰਦਾ ਸੀ ਮੇਰੀ ਗੱਲ ਮੰਨੀ ਜਾਵੇ, ਪਰ ਉਹ ਚਾਹੁੰਦੀ ਸੀ ਮੈਂ ਉਸ ਦੀ ਗੱਲ ਮੰਨਾਂ। ਉਹ ਇੱਕ ਆਜ਼ਾਦ ਸੋਚ ਵਾਲੀ ਔਰਤ ਸੀ ਤੇ ਮੈਂ ਪਰੰਪਰਾ-ਪਸੰਦ ਬੰਦਾ। ਮੈਂ ਘਰ ਵਸਾਇਆ ਸੀ ਸ਼ਾਂਤੀ ਲਈ, ਪਰ ਹੁਣ ਇਹ ਇੱਕ ਜੰਗ ਦਾ ਮੈਦਾਨ ਬਣ ਚੁੱਕਿਆ ਸੀ। ਮੈਂ ਆਪਣੀ ਘਰਵਾਲੀ ਤੋਂ ਘਰਵਾਲੀ ਵਾਲਾ ਵਿਵਹਾਰ ਚਾਹੁੰਦਾ ਸੀ, ਪਰ ਉਹ ਖ਼ੁਦ ਨੂੰ ਘਰਵਾਲੀ ਕਹਾਉਣ ਵਿੱਚ ਖੁਸ਼ੀ ਮਹਿਸੂਸ ਨਹੀਂ ਕਰਦੀ ਸੀ। ਉਹ ਕਹਿੰਦੀ ਸੀ ਕਿ ਦੋਵੇਂ ਬਰਾਬਰ ਹਾਂ, ਦੋਵੇਂ ਕੰਮ ਕਰਨ, ਦੋਵੇਂ ਜ਼ਿੰਮੇਵਾਰੀਆਂ ਵੰਡਣ। ਮੈਂ ਤਾਂ ਕਦੇ ਇੱਦਾਂ ਸੋਚਿਆ ਵੀ ਨਹੀਂ ਸੀ ਤੇ ਨਾ ਹੀ ਮੇਰੇ ਘਰ ਵਿੱਚ ਇੱਦਾਂ ਕਦੇ ਹੋਇਆ ਸੀ, ਨਾ ਮੈਨੂੰ ਮੇਰੇ ਮਾਂ-ਪਿਓ ਨੇ ਇਹ ਸਿਖਾਇਆ ਸੀ। ਮੈਂ ਉਲਝਣ ਲੱਗਾ, ਥੱਕਣ ਲੱਗਾ, ਬਦਲਣ ਲੱਗਾ। ਉਹ ਮੈਨੂੰ ਹੁਣ ਬੋਝ ਲੱਗਣ ਲੱਗੀ। ਉਹਦੇ ਹਰ ਵਾਕ ਵਿੱਚ ਚੁਭਣ ਮਹਿਸੂਸ ਹੋਣ ਲੱਗੀ। ਮੈਂ ਉਸ ਤੋਂ ਨਫ਼ਰਤ ਕਰਨ ਲੱਗਿਆ। ਉਹ ਮੇਰੀ ਹਰ ਗੱਲ ਨੂੰ ਟਾਲ ਦਿੰਦੀ। ਮੇਰੇ ਸੁਪਨੇ ਇੱਕ-ਇੱਕ ਕਰਕੇ ਬਿਖਰਨ ਲੱਗੇ। ਮੇਰੀਆਂ ਇੱਛਾਵਾਂ ਦਮ ਤੋੜਨ ਲੱਗੀਆਂ। ਮੇਰੀ ਪਹਿਚਾਣ ਇੱਕ ਡੱਬੀ ਵਿੱਚ ਬੰਦ ਹੁੰਦੀ ਗਈ।
ਮੈਂ ਆਪਣੇ ਮਾਂ-ਪਿਓ ਨਾਲ ਵੀ ਗੱਲ ਨਾ ਕਰੀ। ਉਹ ਤਾਂ ਪਹਿਲਾਂ ਹੀ ਮੇਰੇ ਤੋਂ ਨਾਰਾਜ਼ ਸੀ। ਮੇਰੀ ਮੇਰੀ ਮਾਂ ਨਾਲ ਕੀਤਾ ਗਿਆ ਵਿਵਹਾਰ ਮੈਨੂੰ ਯਾਦ ਸੀ। ਮੇਰੇ ਪਾਪਾ ਨੂੰ ਵੀ ਮੇਰੀ ਪਸੰਦ 'ਤੇ ਬਹੁਤ ਦੁੱਖ ਹੋਇਆ ਸੀ। ਮੈਂ ਕਦੇ-ਕਦੇ ਫ਼ੋਨ ਕਰਦਾ ਸੀ, ਪਰ ਜ਼ਿਆਦਾ ਗੱਲ ਨਹੀਂ ਹੁੰਦੀ ਸੀ। ਮਾਂ ਚੁੱਪ-ਚੁੱਪ ਰਹਿੰਦੀ, ਪਰ ਪਾਪਾ ਠੰਡੇ ਲਹਿਜੇ ਵਿੱਚ ਗੱਲ ਕਰਦੇ। ਉਹ ਪੈਸੇ ਤਾਂ ਨਹੀਂ ਮੰਗਦੇ ਸੀ, ਪਰ ਮੈਂ ਭੇਜਦਾ ਰਹਿੰਦਾ ਸੀ। ਪਰ ਉਹ ਉਹਨਾਂ ਨੂੰ ਕਢਾਉਂਦੇ ਨਹੀਂ ਸੀ, ਜਿਵੇਂ ਉਹਨਾਂ ਨੇ ਮੈਨੂੰ ਭੁਲਾ ਹੀ ਦਿੱਤਾ ਹੋਵੇ। ਮਨ ਵਿੱਚ ਕਸਕ ਵਧਦੀ ਗਈ। ਮੈਂ ਸੋਚਣ ਲੱਗਾ, ਨਾ ਇੱਥੇ ਸੁੱਖ ਹੈ, ਨਾ ਉੱਥੇ। ਮੈਂ ਇੱਥੇ ਦਾ ਰਿਹਾ, ਨਾ ਉੱਥੋਂ ਦਾ। ਮਾਂ-ਪਿਓ ਨੂੰ ਨਾਰਾਜ਼ ਕੀਤਾ ਸੁੱਖ ਲਈ, ਪਰ ਸੁੱਖ ਮਿਲਿਆ ਹੀ ਨਹੀਂ। ਹੁਣ ਤਾਂ ਲੱਗਦਾ ਸੀ ਕਿ ਮੈਂ ਖ਼ੁਦ ਨਾਲ ਵਿਸ਼ਵਾਸਘਾਤ ਕੀਤਾ। ਮੈਂ ਜਦੋਂ ਸ਼ੀਸ਼ਾ ਵੇਖਿਆ ਤਾਂ ਇੱਕ ਅਜਨਬੀ ਚਿਹਰਾ ਦਿਖਾਈ ਦਿੱਤਾ। ਉਹ ਚਿਹਰਾ ਜੋ ਕਦੇ ਸੁਪਨੇ ਵਿੱਚ ਵੇਖਿਆ ਕਰਦਾ ਸੀ, ਹੁਣ ਨਿਰਾਸ਼ਾ ਵਿੱਚ ਡੁੱਬਿਆ ਹੋਇਆ ਸੀ। ਉਹ ਚਿਹਰਾ ਜੋ ਕਦੇ ਮੁਸਕਰਾਇਆ ਕਰਦਾ ਸੀ, ਹੁਣ ਚੁੱਪ ਦੀ ਤਸਵੀਰ ਬਣ ਗਿਆ ਸੀ। ਮੈਂ ਆਪਣੀ ਘਰਵਾਲੀ ਨਾਲ ਗੱਲ ਕੀਤੀ। ਮੈਂ ਕਿਹਾ ਕਿ ਹੁਣ ਅਸੀਂ ਨਾਲ-ਨਾਲ ਨਹੀਂ ਚੱਲ ਸਕਦੇ। ਉਹ ਵੀ ਪਿਛਲੇ ਕੁਝ ਦਿਨਾਂ ਤੋਂ ਇਹੀ ਸੋਚ ਰਹੀ ਸੀ। ਹਾਂਜੀ ਦੋਸਤੋ, ਇਸ ਕਹਾਣੀ ਦਾ ਅਗਲਾ ਤੇ ਆਖਰੀ ਭਾਗ ਕੱਲ੍ਹ ਆਵੇਗਾ ਜੀ। ਪੂਰੀ ਕਹਾਣੀ ਸੁਣਨ ਲਈ ਜੁੜੇ ਰਹਿਣਾ ਚੈਨਲ ਦੇ ਨਾਲ। ਜੇਕਰ ਕਹਾਣੀ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਨਾ, comment ਬਾਕਸ ਵਿੱਚ ਆਪਣੇ ਵਿਚਾਰ ਜ਼ਰੂਰ ਰੱਖਣੇ। ਧੰਨਵਾਦ ਜੀ।